ਝੂਠੋਂ ਨੇ ਝੂਠੋਂ ਸੇ ਕਹਾ ਹੈ ਕਿ ਸੱਚ ਬੋਲੋ ਸਰਕਾਰ ਦਾ ਹੁਕਮ ਹੋਇਆ ਹੈ ਕਿ ਸੱਚ ਬੋਲੋ ਮੈਂ ਤਾਂ ਸੁਣਿਆ ਸੀ ਮੇ ਝੂਠ ਦੇ ਪੈਰ ਨਹੀਂ ਹੁੰਦੇ ਪਰ ਇੱਕ ਝੂਠ ਨੇ ਤਿੰਨ ਦਿਨਾਂ ਤੋਂ ਪੰਜਾਬ ਨੂੰ ਵਕਤ ਪਾ ਰੱਖਿਆ ਸਾਰੇ ਪੰਜਾਬ ਨੂੰ ਬੇਵਕੂ ਬਣਾਉਣ ਦੀ ਕੋਸ਼ਿਸ਼ ਕੋਈ ਜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਾਜਵਾ ਸਾਹਿਬ ਨੂੰ ਬਿਲਕੁਲ ਪਤਾ ਹੈ ਬਾਜਵਾ ਸਾਹਿਬ ਤਾਂ ਬਾਜਵਾ ਸਾਹਿਬ ਦੀ ਆ ਛੱਡਿਆ ਸਾਰਾ ਕੁਝ ਘੜ ਕੇ ਤੋੜਤੀ ਉਹਨਾਂ ਨੇ ਖਬਰ ਪੜ ਕੇ ਤੇ ਉਹਨਾਂ ਨੇ ਆਪਣੇ ਨਾਮ ਤੋਂ ਖਬਰ ਤੋਰਤੀ ਵੀ ਐਨੇ ਬੰਮ ਆਏ ਬਿਲਕੁਲ ਪਤਾ ਬਾਜਵਾ ਸਾਹਿਬ ਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਉਸ ਤੋਂ ਵੱਡੀ ਗੱਲ ਹੈ ਚੀਫ ਮਿਨਿਸਟਰ ਨੂੰ ਪਤਾ ਕਿ ਬਾਜਵਾ ਸਾਹਿਬ ਕੋਲ ਕੋਈ ਇਨਫੋਰਮੇਸ਼ਨ ਹੈ ਨਹੀਂ ਤਾਂ ਚੀਫ ਮਿਨਿਸਟਰ ਚੀਫ ਨੇ ਸਾਰੇ ਪੰਜਾਬ ਨੂੰ ਪਤਾ ਵੀ ਅੱਜ ਬਾਜਵਾ ਸਾਹਿਬ ਨੇ ਆਪਣੀ ਕ੍ਰੈਡੀਬਿਲਟੀ ਆਪਣੀ ਭਰੋਸੇਮੰਦਗੀ ਇਸ ਕਦਰ ਤੱਕ ਲਿਆਵੀ ਜੋ ਕਿਤੇ ਬਾਜਵਾ ਸਾਹਿਬ ਕਿਸੇ ਦਿਨ ਝੂਠ ਸੱਚ ਵੀ ਬੋਲਣਗੇ ਤਾਂ ਕਿਸੇ ਨੇ ਸੱਚ ਨਹੀਂ ਮੰਨਣਾ ਉਸੇ ਤਰ੍ਹਾਂ ਜਿਹੜੇ ਕਾਂਗਰਸ ਵਾਲੇ ਅੱਜ ਬਾਜਵਾ ਸਾਹਿਬ ਵੀ ਹਕਚੇ ਨਿਤਰੀ ਸੜਕਾਂ ਦੇ ਉੱਤੇ ਬੜੇ ਤਿੱਖੇ ਫਿਰਦੇ ਐ ਉਹਨਾਂ ਨੂੰ ਪਤਾ ਬਾਜਵਾ ਉਹ ਤਾਂ ਖੁਦ ਕਹਿੰਦੇ ਸੀ ਕਿ ਆ ਤਾਂ ਸ਼ਗੂਬੇ ਛੱਡਣ ਵਾਲੇ ਲੀਡਰ ਐ ਉਹਨਾਂ ਨੂੰ ਪਤਾ ਵੀ ਕੋਈ ਇਹਨਾਂ ਕੋਲ ਕੋਈ ਇਨਫੋਰਮੇਸ਼ਨ ਹੈ ਨਹੀਂ ਐਵੇਂ ਕਿ ਗੋਡੇ ਤੇ ਉੱਕੜ ਕੇ ਇਹਨਾਂ ਨੇ ਤੁਰਤੀ ਪਰ ਸਾਰੇ ਪੰਜਾਬ ਨੂੰ ਤਾਂ ਵਕਤ ਤਾਂ ਪਿਆ ਸਭ ਤੰਤਨਾ ਤੋਂ ਆਈ ਲਾਲਾ ਲਾਹੌਏ ਖੜੀ ਐ ਪੰਜਾਬ 'ਚ 55 ਬੰਮ ਆ ਗਏ ਜੀ ਕੋਈ ਗੁੰਮ ਗਈ ਜੀ ਕੁਝ ਚੱਲ ਗਈ ਜੀ ਉਹ ਕਿਉਂ ਰਹਿ ਕਿਉਂਕਿ ਬਾਜਵਾ ਸਾਹਿਬ ਨੇ ਆਪਣੀ ਸ਼ਕਤੀ ਇਸ ਕਿਸਮ ਦੀ ਬਣਾ ਲਈ ਵੀ ਅੱਜ ਆਪਣੇ ਆਪ ਨੂੰ ਆਖਰੀ ਉਸ ਪੜਾਅ ਦੇ ਅੰਦਰ ਲੱਗ ਰਿਹਾ ਵੀ ਮੇਰੇ ਹੱਥੋਂ ਚੀਫ ਮਿਨਿਸਟਰੀ ਜਾ ਰਹੀ ਹੈ ਕਿਸੇ ਨੇ ਕਿਸੇ ਤਰ੍ਹਾਂ ਮੈਂ ਆਪਣਾ న్యూਸ ਦੇ ਅੰਦਰ ਖਬਰਾਂ ਦੇ ਅੰਦਰ ਮੇਰਾ ਬਣਿਆ ਰਵੇ ਉਹਨਾਂ ਦਾ ਐਟੀਟਿਊਡ ਤਾਂ ਹੈ ਬਦਨਾਮ ਹੋਵੇ ਤਾਂ ਕੀ ਹੋਵੇ ਨਾਮ ਤਾਂ ਹੋ ਗਿਆ ਤਿੰਨ ਦਿਨਾਂ ਤੋਂ ਖਬਰਾਂ ਚੱਲ ਰਹੀਆਂ ਜੀ ਬਾਜਵਾ ਸਾਹਿਬ ਨੇ ਬਿਆਨ ਦੇ दिए ਜੀ ਬਾਜਵਾ ਸਾਹਿਬ ਕੋਲ ਪੁਲਿਸ ਆ ਗਈ ਜੀ ਬਾਜਵਾ ਸਾਹਿਬ ਕੋਲ ਸਮਨ ਹੋ ਗਿਆ ਜੀ ਬਾਜਵਾ ਸਾਹਿਬ ਕੋਲ ਵਕੀਲ ਆ ਗਿਆ ਜੀ ਉਸੇ ਤਰ੍ਹਾਂ ਹੀ ਭਗਵੰਤ ਮਾਨ ਜੀ ਨੂੰ ਮੌਕਾ ਲੱਗਿਆ ਵੀ ਕਈ ਦਿਨਾਂ ਤੋਂ ਲੋਕ ਭੁੱਲ ਗਏ ਸੀ ਵੀ ਮਨੋਸ਼ ਸੁਸੋਧਿਆ ਜੀ ਜਾਂ ਕੇਜਰੀਵਾਲ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਹੈ ਭਗਵੰਦ ਮਾਨ ਜੀ ਹੈ ਉਹਨਾਂ ਨੂੰ ਧਿਆਨ ਛੱਡਣ ਦਾ ਮੌਕਾ ਮਿਲ ਗਿਆ ਆਪਣੀ ਪੁਰਾਣੀ ਕਲਾ ਨਕਲ ਉਤਾਰੀ ਜਾ ਰਹੀ ਇੱਕ ਮੁੱਖ ਮੰਤਰੀ ਲੀਡਰ ਆਫ ਅਪੋਜੀਸ਼ਨ ਦੀ ਨਕਲ ਉਤਾਰਦਾ ਉਹ ਚੰਗਾ ਨਹੀਂ ਲੱਗਦਾ ਪਰ ਚਲੋ ਉਹਨਾਂ ਦਾ ਆਪਣਾ ਨਜ਼ਰੀਆ ਕੰਮ ਕਰਨ ਦਾ ਉਹਨਾਂ ਨੇ ਉਹ ਕਰ ਲਿਆ ਤੇ ਜਿੱਥੇ ਤੱਕ ਕਾਂਗਰਸ ਸੜਕਾਂ ਤੇ ਜਿਹੜੇ ਅਜੁੱਤਰੇ ਹੈ ਉਹਨਾਂ ਸਾਰਿਆਂ ਨੂੰ ਤਾਂ ਹੈ ਵੀ ਆਜ ਆਇਆ ਹੈ ਹੂਟ ਪਹਾੜ ਤੇ ਲੈ ਮਜ਼ਾ ਬਾਜਵਾ ਸਾਹਿਬ ਦੀ ਸੂਤ ਆਏ ਕਿਉਂਕਿ ਬਾਜਵਾ ਸਾਹਿਬ ਨੇ ਆਪਣੇ ਰਾਜਨੀਤਿਕ ਜੀਵਨ ਦੇ ਅੰਦਰ ਕਰਤਾ ਕੋ ਛੱਡਿਆ ਨਹੀਂ ਸਾਰੇ ਨਾਲ 36 ਦਾ ਅੰਕੜਾ ਹੈ ਸਾਰੇ ਨਾਲ ਕੋਈ ਨਾ ਕੋਈ ਤੇਚਾ ਪਾ ਕੇ ਰੱਖਿਆ ਉਹ ਆਪਣੀਆਂ ਖੁੰਧਾਂ ਕੱਢ ਰਿਹਾ ਵੀ ਬਾਜਵਾ ਸਾਹਿਬ ਨੂੰ ਨਿਬੇੜਦੀ ਹੈ ਇਤਕੀ ਕਾਬੂ ਹੈ ਇੱਕ ਕੈਂਡੀਡੇਟ ਤਾਂ ਕੱਟ ਗਏ ਚੀਫ ਮਿਨਿਸਟਰੀ ਦਾ ਬਾਜਵਾ ਸਾਹਿਬ ਨਿਬੜ ਗਏ ਨਿਪਟਣ ਗਏ ਕਿ ਨਹੀਂ ਨਿਪਟਣ ਗਏ ਆ ਤਾਂ ਘੱਟ ਹੋਰ ਦੀ ਗੱਲ ਹੈ ਪੰਜਾਬ ਨੂੰ ਨਿਬੇੜਨ ਕਿਉਂ ਗਏ ਹੋ ਸਾਹਿਬ ਪੰਜਾਬ ਦੇ ਖਿਲਾਫ ਪੰਜਾਬ ਨੇ ਕੀ ਮਾਰਾ ਕੀਤਾ ਪੰਜਾਬ ਨੇ ਇਹਨਾਂ ਲੋਕਾਂ ਨੂੰ ਮੌਕਾ ਦਿੱਤਾ ਇੱਕ ਨੂੰ ਸਰਕਾਰ ਸੰਭਾਲਾ ਤੀ ਇੱਕ ਨੂੰ ਲੀਡਰੀ ਆਫ ਸਰਕਾਰੀ ਸੰਭਾਲਾ ਤੀ اپੋਜੀਸ਼ਨ ਦੀ ਪਰ ਪ੍ਰੋਬਲਮ ਆਇਆ ਵੀ ਸਰਕਾਰ ਵੀ ਨਕਲੀ ਤੇ اپੋਜੀਸ਼ਨ ਵਾਲੇ ਕਾਂਗਰਸ ਵਾਲੇ ਸਰਦਾਰ ਵੀ ਨਕਲੀ ਉੱਤੋਂ ਜਿਹੜੇ ਮੈਸੇਂਜਰ ਬਣੇ ਆ ਉਹ ਵੀ ਨਕਲੀ ਨਾ ਸੁਨੇਹਾ ਸੀਗਾ ਨਾ ਹੀ ਕੋਈ ਇਹਨਾਂ ਨੇ ਕਰਦੇ ਨੂਰਾ ਕੁਸ਼ਤੀ ਹੈ ਜਿਹੜੀ ਚੱਲ ਰਹੀ ਹੈ ਸਭ ਆਪਣੇ ਆਪਣੇ ਖੇਡ ਖੇਡ ਰਹੇ ਆ ਉਹਦੇ ਵਿੱਚ ਅੱਜ ਸਰਕਾਰ ਜਦੋਂ ਨਕਲੀ ਦੀ ਗੱਲ ਕਰਦੇ ਆ ਤਾਂ ਕਹਿੰਦੇ ਕਾਂਗਰਸ ਵਾਲੇ ਤੇ ਇੱਥੇ ਜਲੂਸ ਕੱਢਦੇ ਫਿਰਦੇ ਆ ਆਮ ਆਦਮੀ ਪਾਰਟੀ ਵੀ ਜਲੂਸ ਕੱਢ ਰਹੀ ਹੈ ਮੋਹੱਲੀ ਦੇ ਅੰਦਰ ਮੇਰੇ ਖਿਆਲ ਚ ਜਦ ਜਲੂਸ ਕਢਣ ਦੀ ਕੋ ਲੋੜ ਨਹੀਂ ਸੀ ਕੱਲ ਹੀ ਨਿਬੜ ਗਿਆ ਸੀਗਾ ਕੰਮ ਜਦੋਂ ਆਵਾਜ਼ ਪਾਰਟੀ ਦੇ ਕ ਐਮ ਐਲ اے ਬੰਦੂਕ ਲੈ ਕੇ ਬਾਬਾ ਸਾਹਿਬ ਉਮੇਦ ਕਰਦੀ ਮੂਰਤੀ ਦੇ ਉੱਤੇ ਪਹਿਰਾ ਦੇਣ ਲੱਗਿਆ ਤੇ ਸਭ ਜਲੂਸ ਤਾਂ ਨਿਕਲ ਗਿਆ ਉਸੇ ਤੇ ਨਹੀਂ ਨਿਬੜ ਗਿਆ ਕੰਮ ਤਾਂ ਉਸੇ ਤੇ ਨਹੀਂ ਉਹਨੂੰ ਲੈ ਕੇ ਲੋਕ ਭਾਉ ਲੋਕਾਂ ਨੂੰ ਭਾਉ ਕਰਤਾ ਜੀ ਲੋਕਤੰਤਰ ਨੂੰ ਖਤਰਾ ਹੈ ਜੀ ਪੰਜਾਬ ਦੀ ਸੁਰੱਖਿਆ ਨੂੰ ਖਤਰਾ ਹੈ ਸਾ ਮੇਰਾ ਇੱਕ ਸਿੰਪਲ ਸਵਾਲ ਹੈ ਜੀ ਪੰਜਾਬ ਦਾ ਇੱਥੇ ਘੜਾ ਹੈ ਜਦੋਂ ਇੰਟੈਲੀਜੈਂਸ ਡਿਪਾਰਟਮੈਂਟ ਦੇ ਆਫਿਸ ਦੇ ਉੱਤੇ ਹੈੱਡਕੁਆਰਟਰ ਤੇ ਹਮਲਾ ਹੋਇਆ ਸੀਗਾ ਰਾਕਟ ਅਟੈਕ 29 ਸਾਲ ਹੋ ਗਏ ਪੰਜਾਬ ਤਾਂ ਸਹੀ ਸਲਾਮਤ ਖੜਾ ਹੈ ਅੱਜ ਵੀ ਉਹਦੇ ਬਾਅਦ ਅਜਨਾਲਾ ਖਾਣਾ ਕਾਬੂ ਕਰਵਾਣੇ ਸਵੇ ਸਰਕਾਰ ਨੇ ਆ ਸਰਕਾਰ ਹੈ ਭਗਵੰਦ 마ਜੀ ਮੁੱਖ ਮੰਤਰੀ ਸੀ ਥਾਣਾ ਕਾਬੂ ਹੋ ਗਿਆ ਬਾਰਡਰ ਦੇ ਉੱਤੇ ਜਾ ਕੇ ਅਜਨਾਲੇ ਦੇ ਅੰਦਰ ਪੰਜਾਬ ਫੇਰ ਵੀ ਖੜਾ ਹੈ 18 ਬੰਬ ਚੱਲ ਗਏ ਕਾਲਿਆ ਜੀ ਦੇ ਘਰ ਤੇ ਚੱਲ ਗਿਆ ਮੰਦਰ ਦੇ ਅੰਦਰ ਚੱਲ ਗਿਆ ਥਾਣਿਆਂ ਦੇ ਅੰਦਰ ਚੱਲ ਗਿਆ ਕਹਿੰਦੇ ਪਟਾਖਾ ਪਟਾਕਾ ਪੈ ਗਿਆ ਜੀ ਟਾਇਰ ਪਟ ਗਿਆ ਪਰ ਸਭ ਇਹਦੇ ਨਾਲ ਕਈ ਲੋਕ ਭਾਗੋ ਕੋ ਕੇ ਕਹਿ ਰਹੇ ਨੇ ਜੀ ਲੋਕਤੰਤਰ ਨੂੰ ਸਭ ਲੋਕਤੰਤਰ ਨੂੰ ਪੰਜਾਬ ਨੂੰ ਕੋਈ ਖਤਰਾ ਨਹੀਂ ਸਭ ਕਿਉਂਕਿ ਲੋਕ ਸਭਾ ਦੇ ਅੰਦਰ 3-4 ਦਿਨ ਪਹਿਲਾਂ ਕੁਝ ਦਿਨ ਪਹਿਲਾਂ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਜਿਹੜਾ ਬਿਆਨ ਹੈ ਬਹੁਤ ਹੀ ਮੈਂ ਸਮਝਦਾ ਇਸ ਕੰਟੈਕਸਟ 'ਚ ਅਗਰ ਦੇਖਣਾ ਚਾਹੀਦਾ ਹੈ ਵੀ ਪੰਜਾਬ ਦੇ ਅੰਦਰ ਕਿਸੇ ਗਲਤ ਅੰਸਰ ਨੂੰ ਸਰ ਨਹੀਂ ਚੱਕਣ ਦੇਾਂਗੇ ਬਾਰਡਰ ਆਰਡਰ ਸਟੇਟ ਸਬਜੈਕਟ ਹੈ ਸਾਬ ਨੂੰ ਉਸ ਅਖਤੇਬ ਸਟੇਟ ਦੀ ਜ਼ਿੰਮੇਵਾਰੀ ਹੈ ਪਰ ਪੰਜਾਬ ਇੱਕ ਬਾਰਡਰ ਸਟੇਟ ਹੈ ਪੰਜਾਬ ਦਾ ਨੈਸ਼ਨਲ ਸਕਿਉਰਿਟੀ ਦੇ ਤਿੱਤੇ ਸਭ ਤੋਂ ਵੱਡਾ ਯੋਗਦਾਨ ਵੀ ਹੈ ਤੇ ਸਭ ਤੋਂ ਵੱਡੀਆਂ ਦੀ ਸਟ੍ਰੈਟੈਜੀਕ ਲੋਕੇਸ਼ਨ ਵੀ ਹੈ ਉਹਨਾਂ ਨੇ ਬੀਜੇਪੀ ਦੀ ਪਾਲਿਸੀ ਬੜੀ ਕਲੀਅਰ ਹੈ ਸਾਬ ਕਿਸੇ ਨੂੰ ਗਲਤ ਅੰਸਰ ਨੂੰ ਪੰਜਾਬ ਦੇ ਅੰਦਰ ਸਿਰ ਨਹੀਂ ਚੱਕਣ ਦਿਆਂਗੇ ਨਾ ਯਾਕ ਨਹੀਂ ਯਾ ਰੇਲਵੇ ਯਾਕ ਨਹੀਂ ਯਾ ਜੇਲ੍ਹ ਵਿੱਚ ਆ ਨਟਕੀ ਬੰਦ ਕਰੋ ਸਾਬ ਮੈਜਿਸ ਕਰਕੇ ਅਪੀਲ ਕਰਨ ਆਇਆ ਭਾਜਪੀ ਬੈਠੀ ਹੈ ਸਾਹਿਬ ਹੈ ਸੁਰੱਖਿਆ ਦੇ ਨਾਂ ਤੇ ਇਹ ਇਤਿਆਹ ਲੈ ਕੇ ਲੋਕਾਂ ਨੂੰ ਗੁੰਮਰਾਣਾ ਨਾ ਕਰੋ ਹੁਣ ਮਾਂਜੀ ਜਿਹੜੀ ਜ਼ਿੰਮੇਵਾਰੀਆਂ ਨੇ ਬਾਹਰ ਸਰਕਾਰ ਤੁਹਾਡੇ ਕੋਲ ਜੇ 1.5 ਨੂੰ 2 ਸਾਲ ਪਈ ਹੈ ਆ ਜਿਹੜੀ ਬਾਹਰ ਆ ਕੇ ਬੈਠੇ ਚਲੇਗਾ ਤੁਸੇ ਕਿਉਂਕਿ ਪੰਜਾਬ ਨੂੰ ਖਤਰਾ ਹੀ ਨਾ ਚਲੇਗਾ ਤੁਸੇ ਆ ਜਿਹੜੇ ਸੜਕਾਂ ਤੇ ਜੂਤੂਰੇ ਫਿਰਦੇ ਆ ਇਹਨਾਂ ਨੂੰ ਮੈਂ ਹਿਊਮਨ ਬੰਬ ਤਾਂ ਕੀ ਕਮਾ ਸਕਾਂ ਇਹਨਾਂ ਤੋਂ ਖਤਰਾ ਹੈ ਬੰਬ ਕਿੰਨੇ ਚੱਲ ਗਏ ਨਹੀਂ ਚੱਲ ਗਏ ਚੱਲੇ ਪੋਲੀਟੀਸ਼ੀਅਨ ਜਿਹੜੇ ਇੱਥੇ ਫਿਊਜ਼ ਪੋਲੀਟੀਸ਼ੀਅਨ ਨੇ ਦੀਵਾਲੀਆ ਤੇ ਚੱਲੇ ਪਟਾਕਿਆਂ ਨੂੰ ਮੈਂ ਬਾਤ ਇਹਨਾਂ ਨੂੰ ਕੱਢ ਕੇ ਕੋਈ ਭਾਰਤਿਯ ਹਾਰਤੇ ਇਹਨਾਂ ਨੂੰ ਚਲਾ ਲਓ ਦੇ ਆਰ ਓਨਲੀ ਸਿਰਫ ਤੇ ਸਿਰਫ ਇੱਕ ਭਵੰਡਰ ਖੜਾ ਕਰਨ ਆ ਰਹੇ ਨੇ ਕੋਈ ਕੁਝ ਵੀ ਇਹਨਾਂ ਦੀ ਗੱਲ 'ਚ ਨਾ ਕੋ ਵਜਨ ਹੈ ਨਾ ਹੀ ਇਹਨਾਂ ਦਾ ਕੋਈ ਵਜੂਦ ਹੈ ਪਰ ਪੰਜਾਬ ਨੂੰ ਬਚਾ ਕੇ ਪੰਜਾਬ ਦੇ ਮੈਂ ਫੇਰ ਇਸ ਗੱਲ ਨੂੰ ਦੁਹਰਾ ਰਿਹਾ ਸਾਰੇ ਲੀਡਰਾਂ ਨੂੰ ਤਾਂ ਛੱਡੋ ਲੀਡਰ ਤਾਂ ਆਪਣੀ ਆਪਣੀ ਰਾਜਨੀਤੀ ਚਮਕਾਰੇ ਮੈਂ ਪੰਜਾਬ ਦੇ ਲੋਕਾਂ ਨੂੰ ਅਜ ਇੱਕ ਭਰੋਸਾ ਦੇਣ ਵਾਸਤੇ ਇੱਕ ਪਾਰਟੀ ਕਨਿਉ ਭੀਜਪੀ ਨੂੰ ਭਰੋਸਾ ਦੇਣ ਵਾਸਤੇ ਇੱਥੇ ਤੁਹਾਡੇ ਸਾਹਮਣੇ ਆਇਆ ਪੰਜਾਬ ਦੀ ਜਵਾਨੀ ਪੰਜਾਬ ਦੀ ਕਿਸਾਨੀ ਪੰਜਾਬ ਦਾ ਭੂਿਕ ਸੰਕਤੀ ਜਿਹਨੂੰ ਇਹ ਦੇਤੇ